ਅੱਜ ਅਸੀਂ ਗੱਲ ਕਰਾਂਗੇ, ਕਿਸੇ ਮਿੱਤਰ ਨੇ ਸਵਾਲ ਪੁੱਛਿਆ ਸੀਗਾ ਕਿ ਪਛਾਣ ਦੇ ਨਾਲ ਅਗਲਾ ਜਨਮ ਜਾਣਿਆ ਜਾ ਸਕਦਾ, ਕੀ ਇਹਦੇ ਨਾਲ ਪਿਛਲਾ ਜਨਮ ਪਤਾ ਲੱਗ ਸਕਦਾ। ਅਸੀਂ ਗੱਲ ਕਰਾਂਗੇ ਅਗਲਾ ਜਨਮ, ਜੂਨ ਕਿਵੇਂ ਬਦਲਦੀ ਹੈ ਔਰ ਕਿਹੜੀਆਂ ਉਹ ਸ਼ਕਤੀਆਂ ਨੇ, ਕਿਹੜੀਆਂ ਉਹ ਤਾਕਤਾਂ ਨੇ ਜਿਹੜੀਆਂ ਇਹਦੇ ਵਿੱਚ ਜ਼ਿੰਮੇਵਾਰ ਹੁੰਦੀਆਂ। ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਗੱਲ ਜਿਹੜੀ ਹੈ ਉਹ ਤਾਰਕਿਕ ਅੱਖ ਨਾਲ ਹੀ ਦੇਖੀ ਜਾਏ ਔਰ ਅਸੀਂ ਤਰਕ ਨਾਲ ਸਮਝਣ ਦੀ ਕੋਸ਼ਿਸ਼ ਕਰੀਏ ਇਹ ਸਾਰੀ ਕਿਰਿਆ ਕਿੱਦਾਂ ਚੱਲਦੀ ਹੈ। ਔਰ ਇਹ ਸਾਰੇ ਕੁਝ ਨੂੰ ਸਮਝਣ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਇਹ ਚੀਜ਼ ਸਮਝਣੀ ਹੈ ਜੂਨ ਕਿਸ ਤਰ੍ਹਾਂ ਬਦਲਦੀ ਹੈ ਔਰ ਕਿਹੜੀਆਂ ਤਾਕਤਾਂ ਉਹਦੇ 'ਚ ਕੰਮ ਕਰਦੀਆਂ। ਸਭ ਤੋਂ ਪਹਿਲਾਂ ਆ ਗਿਆ ਇਹਦੇ ਵਿੱਚ ਕਿਹੜੀ ਸ਼ਕਤੀ, ਕਿਹੜੀ ਊਰਜਾ ਕੰਮ ਕਰਦੀ ਹੈ। ਦੋ ਤਰ੍ਹਾਂ ਦੀ ਐਨਰਜੀ ਸਾਡੇ ਸਾਰੇ ਜੀਵਨ ਨੂੰ ਚਲਾ ਰਹੀ ਹੈ। ਇੱਕ ਨੂੰ ਅਸੀਂ ਸਥੂਲ ਸਰੀਰ ਕਰਕੇ ਜਾਣਦੇ ਹਾਂ ਅਤੇ ਦੂਸਰੀ ਨੂੰ ਅਸੀਂ ਸੂਖਸ਼ਮ ਸਰੀਰ ਕਰਕੇ ਜਾਂ ਇੱਕ ਸੂਖਸ਼ਮ ਐਨਰਜੀ ਕਰਕੇ ਜਾਣਦੇ ਹਾਂ। ਔਰ ਹੁਣ ਤੱਕ ਦੀ ਸਾਇੰਸ ਦੀ, ਵਿਗਿਆਨ ਦੀ ਰਿਸਰਚ ਇਹ ਕਹਿੰਦੀ ਹੈ ਕਿਸੇ ਵੀ ਤਾਕਤ ਨੂੰ ਪੂਰੀ ਤਰ੍ਹਾਂ ਨਸ਼ਟ ਨਹੀਂ ਕੀਤਾ ਜਾ ਸਕਦਾ, ਉਹ ਸਿਰਫ ਆਪਣਾ ਰੂਪ ਬਦਲਦੀ ਹੈ। ਹੁਣ ਜਦੋਂ ਐਨਰਜੀ ਕੋਈ ਖਤਮ ਨਹੀਂ ਹੁੰਦੀ, ਕਨਵਰਟ ਹੋ ਸਕਦੀ ਹੈ, ਰੂਪ ਬਦਲ ਸਕਦੀ ਹੈ, ਅਤੇ ਫਿਰ ਸਾਨੂੰ ਇਹ ਦੇਖਣਾ ਪਏਗਾ ਉਸ ਤਾਕਤ ਦੇ ਰੂਪ ਬਦਲਣ ਦੀ ਕੀ ਕੀ ਸੰਭਾਵਨਾ ਹੈ, ਕਿਉਂਕਿ ਕਿਸੇ ਵੀ ਤਾਕਤ ਦੇ ਕਨਵਰਟ ਹੋਣ ਦੀਆਂ ਕੁਝ ਸੰਭਾਵਨਾਵਾਂ ਨੇ। ਅਤੇ ਕਿਉਂਕਿ ਕਿਸ ਤਾਕਤ ਨੂੰ ਕਿਸ ਤਾਕਤ ਵੱਲ ਮੁੜਿਆ ਜਾ ਸਕਦਾ, ਆਹੀ ਸਾਡੇ ਜੂਨ ਬਦਲਣ ਵਿੱਚ ਵੀ ਕਿਰਿਆ ਕੰਮ ਕਰਦੀ ਆ, ਢੰਗ ਕੰਮ ਕਰਦਾ। ਹੁਣ ਮਨੁੱਖ ਕੋਲ ਜਿਹੜੀ ਚੀਜ਼ ਇਸ ਸ਼ਕਤੀ ਨੂੰ ਰੂਪ ਬਦਲਣ 'ਚ ਮਦਦ ਕਰਦੀ ਹੈ ਉਹ ਹੈ ਉਹਦੇ ਸੋਚਣ ਸਮਝਣ ਦੀ ਤਾਕਤ। ਇਹ ਉਹਦੇ ਕੋਲ ਸਭ ਤੋਂ ਵੱਡੀ ਤਾਕਤ ਹੈ, ਸਭ ਤੋਂ ਵੱਡੀ ਐਨਰਜੀ ਹੈ ਜਿਹਦੇ ਨਾਲ ਉਹ ਚੀਜ਼ਾਂ ਨੂੰ ਸੋਚਦਾ ਸਮਝਦਾ। ਔਰ ਸਿਰਫ ਆਪਣੀ ਜੂਨ ਨਹੀਂ, ਇਨਸਾਨ ਨੇ ਪ੍ਰਿਥਵੀ 'ਤੇ ਬਹੁਤ ਕੁਝ ਬਦਲ ਲਿਆ। ਆਹੀ ਸੋਚ ਤੁਹਾਨੂੰ ਜਾਨਵਰ ਦੇ ਤਲ 'ਤੇ ਵੀ ਲੈ ਕੇ ਆ ਸਕਦੀ ਹੈ ਔਰ ਆਹੀ ਸੋਚ, ਆਹੀ ਸਮਝਣ ਦੀ ਜਿਹੜੀ ਤਾਕਤ ਹੈ ਤੁਹਾਨੂੰ ਦੇਵਤਾ ਹੋਣ ਤੱਕ ਵੀ ਲੈ ਜਾ ਸਕਦੀ ਹੈ। ਹਾਲਾਂਕਿ ਇਹਦੇ ਪਿੱਛੇ ਸਾਡੇ ਪਿਛਲੇ ਸੰਸਕਾਰ ਕਰਮ ਨੇ ਜਿਹੜੇ ਉਹ ਜਮ੍ਹਾਂ ਹੁੰਦੇ ਨੇ, ਪਰ ਜੇ ਹੁਣ ਤੋਂ ਵੀ ਅਸੀਂ ਸਹੀ ਕਰਮਾਂ ਦੇ ਸਹੀ ਪੁਰਾਣੀ ਲੀਹ ਨੂੰ ਤੋੜ ਕੇ, ਯਾਨੀ ਇੱਕ ਬੁਰੀ ਲੀਹ ਨੂੰ ਤੋੜ ਕੇ ਅਸੀਂ ਨਵੀਂ ਲੀਹ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਆਉਣ ਵਾਲੇ ਸਮੇਂ 'ਚ ਇਹਦੇ ਰਿਜ਼ਲਟ ਜਿਹੜੇ ਨੇ ਬਹੁਤ ਅੱਛੇ ਹੋਣਗੇ। ਕਿਉਂਕਿ ਜਾਨਵਰ ਹੋ ਜਾਣਾ ਇੱਕ ਬਿਮਾਰ ਮਾਨਸਿਕਤਾ ਔਰ ਦੇਵਤਾ ਹੋ ਜਾਣਾ ਇੱਕ ਤੰਦਰੁਸਤ ਮਾਨਸਿਕਤਾ। ਜੇ ਸਰੀਰ ਸਵਸਥ ਹੈ ਤੇ ਤਾਕਤ ਇਕੱਠੀ ਕਰਦਾ, ਜੇ ਕਿਤੇ ਕੋਈ ਨੁਕਸ ਹੈ ਤੇ ਬਿਮਾਰੀ ਇਕੱਠੀ ਕਰਦਾ। ਉਹਦੇ ਨਾਲ ਪੰਜੇ ਇੰਦਰੀਆਂ ਦੇ ਅਨੁਭਵ ਜਿਹੜੇ ਆ ਉਹ ਗੜਬੜਾ ਜਾਂਦੇ ਆ।
ਮਨ ਤੁਹਾਡੇ ਹੁਣ ਤੱਕ ਦੇ ਅਨੁਭਵ ਦਾ ਹੀ ਅਸਲੀ ਸਰੂਪ ਹੈ। ਉਹ ਅਨੁਭਵ ਚਾਹੇ ਪਿਛਲੇ ਜਨਮਾਂ ਦੇ ਨੇ, ਚਾਹੇ ਇਸ ਜਨਮ ਦੇ ਨੇ, ਉਹ ਪੂਰੀ ਤਰ੍ਹਾਂ ਇਹਦੇ ਵਾਸਤੇ ਜ਼ਿੰਮੇਵਾਰ ਨੇ। ਤੇ ਮਨ ਦੀ ਤਾਕਤ ਹੈ ਵਿਚਾਰਾਂ ਨੂੰ ਇਕੱਠਾ ਕਰਕੇ ਵਰਤਣਾ। ਮਨ ਇੱਕ ਕਾਫੀ ਕਿਸਮ ਦੀ ਵਿਚਾਰਧਾਰਾ ਜਦੋਂ ਕਿਸੇ ਅਨੁਭਵ ਚੋਂ ਨਿਕਲਦੀ ਹੈ ਤੇ ਫਿਰ ਇੱਕ ਨਵਾਂ ਵਿਚਾਰ ਬਣਦਾ, ਇੱਕ ਨਵੀਂ ਵਿਚਾਰਧਾਰਾ ਬਣਦੀ ਹੈ। ਇਸ ਤਰ੍ਹਾਂ ਦੇ ਪ੍ਰੋਸੈਸ ਨਾਲ ਮਨ ਕੰਮ ਕਰਦਾ। ਮਨ ਇੱਕ ਰਿਸੀਵਰ ਦੀ ਤਰ੍ਹਾਂ, ਜਿਵੇਂ ਸਰੀਰ ਪੰਜ ਤੱਤਾਂ ਤੋਂ ਬਣਿਆ, ਮਨ ਇੱਕ ਵਿਚਾਰਾਂ ਦੀ ਮੂਰਤ ਹੈ। ਔਰ ਇਹ ਕਿਸ ਤਰ੍ਹਾਂ ਦੇ ਵਿਚਾਰ ਇਕੱਠੇ ਕਰਦਾ, ਚੰਗੇ ਜਾਂ ਮਾੜੇ, ਉਹਦੇ ਵਿੱਚ ਇਹਦੇ ਤਰਕ ਦੇ ਆਧਾਰ 'ਤੇ ਜਿਹੜੀ ਚੀਜ਼ ਇਹਨੂੰ ਅਸਲ 'ਚ ਪਚਣ ਲੱਗ ਜਾਂਦੀ ਹੈ। ਹੁਣ ਇੱਥੇ ਦੇਖਣ ਵਾਲੀ ਗੱਲ ਇਹ ਆ ਵੀ ਕਈ ਵਾਰੀ ਕੁਛ ਬੰਦੇ ਅਸੀਂ ਦੇਖਦੇ ਹਾਂ ਬੜਾ ਬੁਰਾ ਕੰਮ ਕਰਦਾ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਕੋਈ ਬੰਦਾ ਕੋਈ ਥੋੜ੍ਹਾ ਜਿਹਾ ਬੁਰਾ ਕੰਮ ਕਰਦਾ ਅਤੇ ਉਹ ਬਹੁਤ ਜ਼ਿਆਦਾ ਬਦਨਾਮ ਹੋ ਜਾਂਦਾ। ਇਹਦੀ ਵਜ੍ਹਾ ਜਿਸ ਬੰਦੇ ਨੂੰ ਬੁਰੇ ਕਰਮ ਪਚ ਰਹੇ ਨੇ, ਉਹਦਾ ਜਨਮ ਜਿਹੜਾ ਉਹ 100% ਤੈਅ ਹੈ ਵੀ ਹੁਣ ਜਾਨਵਰਾਂ ਦਾ ਹੋਏਗਾ। ਔਰ ਜਿਹਦੇ ਕਰਮ ਅੱਛੇ ਆ, ਉਹਨੂੰ ਬੁਰਾ ਕਰਮ ਕਈ ਵਾਰ ਪਚਦਾ ਨਹੀਂ, ਕਿਉਂਕਿ ਕੁਦਰਤ ਨੇ ਉਹਨੂੰ ਧੋ ਦੇਣਾ ਹੁੰਦਾ। ਜਿਸ ਛੋਟੇ ਜਿਹੇ ਕਰਮ ਨੂੰ ਜ਼ਿਆਦਾ ਨਿੰਦਾ ਮਿਲ ਜਾਂਦੀ ਹੈ ਤੇ ਉਹਦਾ ਮਤਲਬ ਇਹ ਹੁੰਦਾ, ਮਹਾਰਾਜ ਕਹਿੰਦੇ ਆ ਕੁਦਰਤ ਉਹਦੇ ਬਹੁਤ ਜ਼ਿਆਦਾ ਨੇੜੇ ਆ, ਕਿਉਂਕਿ ਉਹਦੇ ਪਾਪ ਧੋ ਤੇ। ਉਹਦੇ ਕੋਲ ਥੋੜ੍ਹਾ ਜਿਹਾ ਕੋਈ ਬੁਰਾ ਕਰਮ ਆਇਆ ਔਰ ਕੁਦਰਤ ਨੇ ਰਹਿਣ ਨਹੀਂ ਦਿਆ, ਕਿਉਂਕਿ ਉਹਦੀ ਸ਼ਖਸੀਅਤ ਜਿਹੜੀ ਸੀਗੀ ਉਹ ਬੜੀ ਪਿਓਰ ਸੀ, ਉਹ ਜਿਹੜੀ ਗੰਦਗੀ ਸੀਗੀ ਉਹ ਬੜੀ ਜਲਦੀ ਦਿਖ ਗਈ ਔਰ ਸਾਫ਼ ਹੋ ਗਈ। ਅਸੀਂ ਦੋ ਚੀਜ਼ਾਂ ਨਾਲ ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਹੱਥ ਹੁੰਦਾ ਸਾਡੀ ਸੂਖਸ਼ਮ ਐਨਰਜੀ ਦਾ ਹੁੰਦਾ। ਦੋ ਚੀਜ਼ਾਂ ਨੂੰ ਲੈ ਕੇ ਅਸੀਂ ਅਗਲਾ ਜਨਮ ਦੇਖਣ ਦੀ ਕੋਸ਼ਿਸ਼ ਕਰਾਂਗੇ, ਇੱਕ ਸਪਸ਼ਟਤਾ ਤੇ ਇੱਕ ਭਰਮ। ਜੇ ਕੋਈ ਕਿਸੇ ਵੀ ਚੀਜ਼ 'ਤੇ ਸਪਸ਼ਟ ਹੁੰਦਾ ਜਾਂਦਾ, ਆਪਣੇ ਜੀਵਨ 'ਤੇ ਸਪਸ਼ਟ ਹੁੰਦਾ ਜਾਂਦਾ, ਤੇ ਉਹ ਧਰਮ ਕਮਾਏਗਾ ਔਰ ਚੀਜ਼ਾਂ ਬੜੀਆਂ ਉਹਦੇ ਵਾਸਤੇ ਸਾਫ਼ ਹੋ ਜਾਣਗੀਆਂ, ਉਹਦੇ ਕੋਲ ਸਬਰ ਹੋਏਗਾ, ਸੰਤੋਖ ਹੋਏਗਾ ਔਰ ਬਹੁਤ ਜ਼ਿਆਦਾ ਆਤਮਿਕ ਬਲ ਹੋਏਗਾ। ਔਰ ਇਹੀ ਚੀਜ਼ ਜਦੋਂ ਅਸੀਂ ਭਰਮ ਨਾਲ ਦੇਖਦੇ ਹਾਂ, ਕਿਉਂਕਿ ਇੱਕ ਜਿਹੜਾ ਬਿਮਾਰ ਮਨ ਹੈ, ਅਸੀਂ ਗੱਲ ਕਰੀ ਸੀ ਕਿ ਵੀ ਇੱਕ ਉਹ ਊਰਜਾ ਇਕੱਠੀ ਕਰਦਾ, ਉਹਦੇ ਕੋਲ ਅਹਿਸਾਸ ਤੇ ਉਹੀ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਅੰਟੀਨੇ ਤੇ ਉਹੀ ਹੁੰਦੇ ਆ, ਪਰ ਉਹ ਜਿਹੜੇ ਵਿਚਾਰ ਖਿੱਚਣ ਲੱਗ ਜਾਂਦਾ ਸੰਸਾਰ ਦੇ ਵਿੱਚ, ਉਹ ਹੈ ਚਿੰਤਾ, ਡਰ, ਵਹਿਮ, ਭਰਮ।
ਮਤਲਬ ਹੋਰ ਜਿੰਨੇ ਵੀ ਬੁਰੀ ਤਰ੍ਹਾਂ ਦੇ ਬੇਚੈਨੀ, ਮਤਲਬ ਇਸ ਤਰ੍ਹਾਂ ਦੇ ਵਿਚਾਰਾਂ ਨੂੰ ਉਹ ਜ਼ਿਆਦਾ ਫੜਨ ਲੱਗ ਜਾਂਦਾ, ਜ਼ਿਆਦਾ ਓਵਰ ਸੋਚਣ ਲੱਗ ਜਾਂਦਾ ਜਾਂ ਕਿਸੇ ਚੀਜ਼ ਬਾਰੇ ਬਿਲਕੁਲ ਹੀ ਨਹੀਂ ਸੋਚਦਾ। ਅਤੇ ਇਸ ਤਰ੍ਹਾਂ ਦਾ ਉਦੋਂ ਹੁੰਦਾ ਜਦੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਜਿਹੜੇ ਐਂਟੀਨੇ ਆ ਉਹ ਠੀਕ ਕੰਮ ਨਹੀਂ ਕਰ ਰਹੇ ਜਾਂ ਤੁਹਾਨੂੰ ਬੁਰੇ ਕਰਮ ਜ਼ਿਆਦਾ ਪਚ ਰਹੇ। ਮਤਲਬ ਪਿੱਛੇ ਤੁਸੀਂ ਇਹਨਾਂ ਨਾਲ ਕੁਛ ਖਰਾਬ ਕਰਕੇ ਆਏ ਹੋ ਔਰ ਤੁਹਾਨੂੰ ਬੁਰੇ ਕਰਮ ਜ਼ਿਆਦਾ ਪਚ ਰਹੇ ਆ ਔਰ ਤੁਸੀਂ ਅੱਛੀ ਵਿਚਾਰਧਾਰਾ ਫੜ ਹੀ ਨਹੀਂ ਪਾ ਰਹੇ, ਅੱਛੀ ਵਿਚਾਰਧਾਰਾ 'ਚ ਟੇਸਟ ਹੀ ਨਹੀਂ ਆ ਰਿਹਾ। ਕਿਸੇ ਵੀ ਮਤਲਬ ਇੱਕ ਲੱਚਰ ਕਿਸਮ ਦੇ ਮਿਊਜ਼ਿਕ 'ਤੇ ਤੁਹਾਡਾ ਨੱਚਣ ਨੂੰ ਦਿਲ ਕਰਦਾ, ਬੜਾ ਅੱਛਾ ਲੱਗਦਾ, ਪਰ ਕੋਈ ਵੀ ਮਤਲਬ ਧਾਰਮਿਕ ਸੰਗੀਤ ਜਿਹੜਾ ਉਹ ਤੁਹਾਡੇ ਤੋਂ ਸੁਣਿਆ ਨਹੀਂ ਜਾਂਦਾ, ਉਹ ਤੁਹਾਨੂੰ ਬੋਰ ਕਰਦਾ। ਸ਼ਰਾਬ ਦਾ ਸਵਾਦ ਸਾਰਿਆਂ ਨੂੰ ਹੀ ਆਉਂਦਾ ਕਿਉਂਕਿ ਇੱਕ ਸਵਸਥ ਸਰੀਰ ਹੈ ਜਿਹੜਾ ਉਹ ਨਸ਼ੇ ਨੂੰ ਪਚਾ ਲੈਂਦਾ, ਉਹਦੀ ਹਾਲਤ ਹੁੰਦੀ ਹੈ। ਅਤੇ ਇਹਦਾ ਮਤਲਬ ਇਹ ਨਹੀਂ ਵੀ ਜੇ ਉਹਦੇ 'ਚ ਸਵਾਦ ਆ ਰਿਹਾ ਤਾਂ ਉਹ ਚੀਜ਼ ਬਹੁਤ ਅੱਛੀ ਹੈ। ਕਈ ਵਾਰ ਜਿਹੜਾ ਬੁਰਾ ਕਰਮ ਤੁਹਾਨੂੰ ਪਚ ਰਿਹਾ ਉਹ ਤੁਹਾਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਇਸ ਕਰਕੇ ਵੀ ਕਰਦਾ ਵੀ ਤੁਹਾਨੂੰ ਅੱਛਾ ਲੱਗ ਰਿਹਾ ਹੁੰਦਾ। ਪਰ ਅਸੀਂ ਹੁਣ ਦੇਖਦੇ ਹਾਂ ਵੀ ਉਹਦੇ ਰਿਜ਼ਲਟ ਜਿਹੜੇ ਆ ਅੱਗੇ ਜਾ ਕੇ ਉਹ ਜੂਨ ਬਦਲਣ 'ਚ ਕਿੰਨੇ ਬੁਰੇ ਨਿਕਲਦੇ ਆ। ਅਸੀਂ ਦੋ ਚੀਜ਼ਾਂ ਨਾਲ ਜਨਮ ਬਦਲਣ ਨੂੰ ਦੇਖਾਂਗੇ, ਇੱਕ ਭਰਮ ਔਰ ਇੱਕ ਸਪਸ਼ਟਤਾ। ਜਦੋਂ ਇਹ ਦੋ ਤਰ੍ਹਾਂ ਦਾ ਜੀਵਨ ਚੱਲਦਾ ਤੇ ਫਿਰ ਉਹਦਾ ਅਗਲਾ ਜੀਵਨ ਕੀ ਹੋ ਸਕਦਾ। ਹੁਣ ਇਹਨਾਂ ਦੋਨਾਂ ਚੀਜ਼ਾਂ ਦੇ ਹਿਸਾਬ ਨਾਲ ਅਸੀਂ ਦੇਖਾਂਗੇ ਅਗਲਾ ਜਨਮ ਕੀ ਹੈ। ਭਰਮ। ਭਰਮ ਜ਼ਿਆਦਾਤਰ ਉਸ ਇਨਸਾਨ ਨੂੰ ਹੁੰਦਾ ਜਿਹਦੇ ਕੋਲ ਲੋੜ ਤੋਂ ਵੱਧ ਕੋਈ ਚੀਜ਼ ਹੈ, ਮਤਲਬ ਉਹਦੇ ਕੋਲ ਮੌਕਾ ਹੈ ਕਿਸੇ ਕੰਮ ਨੂੰ ਕਰਨ ਦਾ, ਬਹੁਤ ਜ਼ਿਆਦਾ ਵਿਹਲ ਹੈ, ਬਹੁਤ ਜ਼ਿਆਦਾ ਪੈਸਾ ਹੈ, ਮਤਲਬ ਕੋਈ ਵੀ ਸੰਸਾਰ ਦੀ ਚੀਜ਼, ਉਹ ਚਾਹੇ ਅਰਥ ਹੈ, ਕਾਮ ਹੈ, ਧਰਮ ਹੈ, ਜਿਹੜੀ ਵੀ ਚੀਜ਼ ਉਹਦੇ ਕੋਲ ਲੋੜ ਤੋਂ ਵੱਧ ਹੈ, ਮਤਲਬ ਉਨੀ ਹੋਣੀ ਨਹੀਂ ਸੀ ਚਾਹੀਦੀ, ਉਹ ਉਹਦੇ ਕੋਲ ਜ਼ਿਆਦਾ, ਅਤੇ ਉਹਨੂੰ ਬਹੁਤ ਕਿਸਮ ਦੇ ਭਰਮ ਪੈਦਾ ਹੋ ਜਾਂਦੇ ਆ। ਔਰ ਮਹਾਰਾਜ ਐਸੇ ਭਰਮ ਵਾਸਤੇ ਹੀ ਮਹਾਰਾਜ ਉਪਦੇਸ਼ ਕਰਦੇ ਨੇ ਵੀ ਸੁਪਨਾ ਇਹ ਸੰਸਾਰ ਹੈ, ਯਾਨੀ ਜਿਹਦੀ ਬੁੱਧੀ ਮਾਇਆਵੀ ਹੋ ਗਈ ਉਹਦੇ ਵਾਸਤੇ ਸੰਸਾਰ ਸੁਪਨਾ ਹੈ। ਜਿਹਦੀ ਬੁੱਧੀ 'ਚ ਭਰਮ ਪੈਦਾ ਹੋ ਗਿਆ ਉਸ ਇਨਸਾਨ ਵਾਸਤੇ ਇਹ ਸੰਸਾਰ ਸੁਪਨਾ ਹੈ। ਪਰ ਫਿਰ ਵੀ ਇਸ ਭਰਮ ਦੇ ਬਾਵਜੂਦ ਵੀ ਜੇ ਉਹ ਧਾਰਮਿਕ ਕਰਮ ਕਰਦਾ ਰਹਿੰਦਾ ਤੇ ਉਹਦਾ ਜਿਹੜਾ ਅਗਲਾ ਜੀਵਨ ਹੈ ਉਹ ਲੀਡਰ ਦਾ ਹੋਏਗਾ। ਭਰਮ ਦੀ ਇੱਕ ਖਾਸੀਅਤ ਇਹ ਵੀ ਹੈ ਵੀ ਉਹ ਸੰਸਾਰ ਦੇ ਕਿਸੇ ਵੀ ਕੰਮ ਨੂੰ ਜਦੋਂ ਕਰਦਾ ਤੇ ਉਹਦੇ ਤੋਂ ਪੂਰੀ ਤਰ੍ਹਾਂ ਪ੍ਰਭਾਵਿਤ ਹੁੰਦਾ ਅਤੇ ਉਹ ਭ੍ਰਮਿਤ ਬਹੁਤ ਜ਼ਿਆਦਾ ਹੁੰਦਾ। ਲਾਅ ਆਫ ਅਟਰੈਕਸ਼ਨ ਅਸੀਂ ਜਿਹਨੂੰ ਕਹਿੰਦੇ ਹਾਂ, ਉਹ ਮਤਲਬ ਉਹਦਾ ਜਿਹੜਾ ਮੰਨਣ ਦਾ ਢੰਗ ਹੈ ਉਹ ਬਹੁਤ ਜ਼ਿਆਦਾ ਹਾਈ ਲੈਵਲ ਦਾ ਹੁੰਦਾ। ਇਸ ਕਰਕੇ ਉਹਦੇ ਜਿਹੜੇ ਨਿਯਮ ਨਿਭਾਉਣ ਦਾ ਜਿਹੜਾ ਉਹਦਾ ਕਰਮ ਹੁੰਦਾ ਉਹ ਬਹੁਤ ਜ਼ਿਆਦਾ ਪਾਵਰਫੁਲ ਹੁੰਦਾ, ਉਹ ਨਿਯਮਾਂ ਨੂੰ ਬਹੁਤ ਸਖਤੀ ਨਾਲ ਨਿਭਾਉਂਦਾ।
ਕਿਉਂਕਿ ਇਹ ਇੱਕ ਭਰਮ ਦੀ ਖਾਸੀਅਤ ਵੀ ਹੈ ਵੀ ਉਹ ਅਸੀਂ ਇੱਕ ਲਾਅ ਆਫ ਅਟਰੈਕਸ਼ਨ 'ਚ ਬੰਦੇ ਨੂੰ ਕਹਿੰਦੇ ਹਾਂ ਵੀ ਉਸ ਚੀਜ਼ ਨੂੰ ਮਹਿਸੂਸ ਕਰ, ਉਸ ਚੀਜ਼ ਨੂੰ ਦੇਖ, ਔਰ ਭਰਮ 'ਚ ਬੰਦਾ ਉਹ ਸਾਰਾ ਕੁਝ ਦੇਖ ਹੀ ਰਿਹਾ ਹੁੰਦਾ। ਔਰ ਜੇ ਉਹ ਇਸ ਤਰ੍ਹਾਂ ਦੇ ਕਰਮ, ਅੱਛੇ ਕਰਮਾਂ ਦੇ ਨਾਲ ਨਾਲ ਜੇ ਉਹ ਕੁਛ ਮਾੜੀ ਕਿਸਮ ਦੇ ਜਿਹੜੇ ਕਰਮ ਹੈ ਉਹਨਾਂ ਨੂੰ ਵੀ ਕਰ ਰਿਹਾ ਜਾਂ ਜ਼ਿਆਦਾ ਕਰ ਰਿਹਾ, ਤੇ ਫਿਰ ਜਿਹੜਾ ਉਹਦਾ ਅਗਲਾ ਜਨਮ ਹੋਏਗਾ ਉਹ ਕਾਂ ਦਾ ਹੋ ਸਕਦਾ, ਉਹ ਗਿਰਗਟ ਦਾ ਹੋ ਸਕਦਾ, ਉਹ ਲੂੰਬੜੀ ਦਾ ਹੋ ਸਕਦਾ। ਬਹੁਤ ਤਰ੍ਹਾਂ ਦੇ ਐਸੇ ਜਾਨਵਰ ਨੇ ਜਿਨ੍ਹਾਂ ਵੱਲ, ਕਿਉਂਕਿ ਫਿਰ ਉਹਦੇ ਪਿਛਲੇ ਉਸ ਕਰਮ ਨੂੰ ਦੇਖਣਾ ਪਏਗਾ, ਉਹ ਇੱਕ ਲੰਬਾ ਪ੍ਰੋਸੈਸ। ਅਸੀਂ ਮੋਟਾ ਜਿਹਾ ਸਮਝ ਲੈਂਦੇ ਹਾਂ ਵੀ ਇਹ ਤਿੰਨ ਚਾਰ ਜਾਨਵਰਾਂ ਦੀਆਂ ਜੂਨਾਂ ਨੇ ਫਿਰ ਜਿਹਦੇ ਵਿੱਚ ਉਹ ਜਾਏਗਾ। ਹੁਣ ਸਪਸ਼ਟਤਾ ਬਾਰੇ ਮਹਾਰਾਜ ਕੀ ਕਹਿੰਦੇ ਨੇ? ਜਦੋਂ ਕਿਸੇ ਨੂੰ ਜੀਵਨ ਦੀ ਜਾਂ ਕਿਸੇ ਵੀ ਚੀਜ਼ ਨੂੰ ਇੱਕ ਸਪਸ਼ਟਤਾ ਨਾਲ ਦੇਖਣ ਦੀ ਜਿਹੜੀ ਟੈਕਨੀਕ ਹੈ, ਜਿਹੜਾ ਢੰਗ ਹੈ, ਜਿਹੜਾ ਤਰੀਕਾ ਹੈ, ਉਹ ਆ ਗਿਆ, ਉਹਦੇ ਪਿਛਲੇ ਕਰਮਾਂ ਦੇ ਹਿਸਾਬ ਨਾਲ ਉਹਨੇ ਸਿੱਖ ਲਿਆ, ਮਹਾਰਾਜ ਨੇ ਮਿਹਰ ਕਰਤੀ ਅਤੇ ਉਹਦੇ 'ਤੇ ਉਹ ਕਿਰਪਾ ਹੋ ਗਈ, ਉਹਨੂੰ ਉਹ ਢੰਗ ਸਮਝ ਆ ਗਿਆ। ਯਾਨੀ ਕਿਸੇ ਵੀ ਚੀਜ਼ ਨੂੰ ਤੁਸੀਂ ਸਪਸ਼ਟ ਕਿਸ ਤਰ੍ਹਾਂ ਦੇਖ ਸਕਦੇ ਹੋ। ਅਤੇ ਮਹਾਰਾਜ ਕਹਿੰਦੇ ਨੇ ਫਿਰ ਇਸ ਤਰ੍ਹਾਂ ਦੀ ਜਿਹੜੀ ਬੁੱਧੀ ਹੈ, ਉਹ ਮਹਾਰਾਜ ਕਹਿੰਦੇ ਆ ਵੀ ਆਪ ਸੱਚ ਤਾਂ ਕੀ ਰਚਨਾ ਸੱਚ, ਕਿਉਂਕਿ ਉਹ ਸੱਚ ਦੇ ਵੱਲ ਨੂੰ ਤੁਰ ਪਿਆ, ਉਹ ਸੱਚ ਵੱਲ ਜਾਣ ਲੱਗ ਗਿਆ, ਫਿਰ ਉਹਦੇ ਵਾਸਤੇ ਇਹ ਸਾਰੀ ਰਚਨਾ ਸੱਚ ਹੈ, ਕਿਉਂਕਿ ਉਹਨੂੰ ਇਹ ਪਤਾ ਵੀ ਇਹਦੇ ਵਿੱਚ ਉਹ ਕਿੱਥੇ ਹੈ। ਕਿਉਂਕਿ ਜਿੰਨਾ ਜ਼ਿਆਦਾ ਸਪਸ਼ਟ ਹੋਈ ਗਿਆ, ਮਤਲਬ ਜੀਵਨ ਜਿੰਨਾ ਜ਼ਿਆਦਾ ਕਲੀਅਰ ਹੋ ਗਿਆ, ਉਹ ਜਿਸ ਤਰ੍ਹਾਂ ਦਾ ਵੀ ਹੈ, ਜੇ ਉਹਨੂੰ ਸਪਸ਼ਟਤਾ ਨਾਲ ਜੀਣ ਲੱਗ ਗਿਆ, ਉਹਦੇ 'ਚ ਜ਼ਿਆਦਾ ਦਵੰਦ ਨਹੀਂ ਹੈ, ਉਹਨੂੰ ਇਹ ਟੈਕਨੀਕ ਆ ਗਈ, ਉਹਨੂੰ ਇਹ ਢੰਗ ਆ ਗਈ, ਸੰਸਾਰ ਦੇ ਵਿੱਚ ਉਹਨੇ ਆਪਣੇ ਕਰੈਕਟਰ ਕਿਸ ਤਰ੍ਹਾਂ ਪਲੇਅ ਕਰਨੇ ਆ ਔਰ ਬੜੇ ਅੱਛੇ ਤਰੀਕੇ ਨਾਲ ਉਹਨੂੰ ਆਪਣੇ ਰੋਲ, ਆਪਣੇ ਪਾਤਰ ਜਿਹੜੇ ਆ ਉਹ ਨਿਭਾਉਣੇ ਆ ਗਏ। ਅਤੇ ਉਹ ਜਿਹੜੀ ਸਪਸ਼ਟਤਾ ਹੈ ਉਹ ਧਰਮ ਦਾ ਸਭ ਤੋਂ ਪਾਵਰਫੁੱਲ ਔਰ ਸਭ ਤੋਂ ਵੱਡਾ ਆਧਾਰ ਹੈ ਧਰਮ ਨੂੰ ਗਹਿਰੇ ਤੋਂ ਗਹਿਰਾ ਜਾਣਨ ਦਾ, ਆਪਣੇ ਆਪ ਨੂੰ ਗਹਿਰੇ ਤੋਂ ਗਹਿਰਾ ਸਮਝਣ ਦਾ। ਕਿਉਂਕਿ ਜਿੰਨੇ ਜ਼ਿਆਦਾ ਤੁਸੀਂ ਸਪਸ਼ਟ ਹੋ ਜਾਂਦੇ ਹੋ, ਤੁਸੀਂ ਅੰਦਰੋਂ ਸਪਸ਼ਟ ਹੋ, ਤੁਹਾਡੇ ਜੀਵਨ ਦੇ ਵਿੱਚ ਇੱਕ ਬੜਾ ਅੱਛੀ ਕਿਸਮ ਦਾ ਨਿਖਾਰ ਆਉਣਾ ਸਟਾਰਟ ਹੋ ਜਾਏਗਾ। ਔਰ ਜਦੋਂ ਇਸ ਤਰ੍ਹਾਂ ਦਾ ਜੀਵਨ ਤੁਸੀਂ ਜੀਆ ਅਤੇ ਉਸ ਜੀਵਨ ਤੋਂ ਬਾਅਦ ਤੁਸੀਂ ਇੱਕ ਅਗਲਾ ਜਿਹੜਾ ਜਨਮ ਹੈ ਤੁਹਾਡਾ, ਉਹ ਇੱਕ ਮਹਾਨ ਯੋਗੀ ਦਾ ਹੋ ਸਕਦਾ, ਇੱਕ ਮਹਾਨ ਮੁਨੀ ਦਾ ਹੋ ਸਕਦਾ, ਇੱਕ ਮਹਾਨ ਕਿਸੇ ਧਾਰਮਿਕ ਕੰਮ ਨੂੰ ਕਰਨ ਵਾਸਤੇ ਤੁਸੀਂ ਪੈਦਾ ਹੋਵੋਗੇ।
ਸੰਸਾਰ ਦੇ ਵਿੱਚ ਜਿਹੜੀਆਂ ਰੂਹਾਂ ਨੇ ਉਹਨਾਂ ਨੂੰ ਸਪਸ਼ਟ ਕਰਨ ਵਾਸਤੇ, ਕਲੀਅਰ ਕਰਨ ਵਾਸਤੇ ਜਿਹੜਾ ਤੁਹਾਡਾ ਅਗਲਾ ਕਰੈਕਟਰ ਹੋਏਗਾ ਉਹ ਸਿਰਜਿਆ ਜਾਏਗਾ। ਕੁਝ ਇਸ ਤਰ੍ਹਾਂ ਦਾ ਤੁਹਾਡਾ ਰੋਲ ਹੋਏਗਾ, ਇਸ ਤਰ੍ਹਾਂ ਦਾ ਤੁਹਾਡਾ ਅਗਲਾ ਜਨਮ ਹੋਏਗਾ। ਹੁਣ ਅਸੀਂ ਇਹ ਦੇਖਦੇ ਹਾਂ ਵੀ ਇਹਦੇ ਵਿੱਚ ਸਭ ਤੋਂ ਜਿਹੜੀ ਖਾਸ ਤਾਕਤ ਹੈ ਉਹ ਕਿਹੜੀ ਹੈ ਜਿਹੜੀ ਰੋਲ ਅਦਾ ਕਰਦੀ ਹੈ। ਹੁਣ ਇਹਨੂੰ ਸਮਝਣ ਵਾਸਤੇ ਅਸੀਂ ਇਹ ਦੇਖਾਂਗੇ, ਸੰਸਾਰ ਦੇ ਵਿੱਚ ਜਦੋਂ ਅਸੀਂ ਕੋਈ ਵੀ ਕੰਮ ਸਿੱਖਦੇ ਹਾਂ, ਮੈਂ ਡਰਾਈਵਿੰਗ ਸਿੱਖੀ, ਹੁਣ ਡਰਾਈਵਿੰਗ ਕਰਨ ਵਾਸਤੇ ਮੈਨੂੰ ਡਰਾਈਵਿੰਗ ਵਾਰ-ਵਾਰ ਨਹੀਂ ਸਿੱਖਣੀ ਪੈਂਦੀ, ਕਿਉਂਕਿ ਇੱਕ ਵਾਰ ਮੈਂ ਸਿੱਖੀ, ਉਹ ਮਨ ਦਾ ਇੱਕ ਅਚੇਤਨ ਦਾ ਇੱਕ ਐਸਾ ਹਿੱਸਾ ਹੈ ਜਿੱਥੇ ਇੱਕ ਐਸੇ ਢੰਗ ਨਾਲ ਜਿਹੜਾ ਡਾਟਾ ਹੈ ਉਹ ਜਮ੍ਹਾਂ ਹੁੰਦਾ ਵੀ ਲੋੜ ਪੈਣ ਦੇ ਉੱਤੇ ਉਹ ਬੜਾ ਸਿਸਟਮੈਟਿਕ ਢੰਗ ਨਾਲ, ਬੜਾ ਇੱਕ ਤਰਤੀਬਬੱਧ ਤਰੀਕੇ ਦੇ ਨਾਲ ਕੰਮ ਕਰਨ ਲੱਗ ਜਾਂਦਾ। ਹੁਣ ਇੱਕ ਵਾਰ ਮੈਂ ਡਰਾਈਵਿੰਗ ਸਿੱਖੀ, ਜਦੋਂ ਵੀ ਮੈਨੂੰ ਜ਼ਰੂਰਤ ਪੈਂਦੀ ਹੈ ਤਾਂ ਮੈਂ ਗੱਡੀ ਚਲਾਉਣ ਲੱਗ ਜਾਂਦਾ, ਮੈਂ ਡਰਾਈਵਿੰਗ ਸਿੱਖਦਾ ਨਹੀਂ। ਇੱਕ ਵਾਰ ਮੈਂ ਪੜ੍ਹਨਾ ਸਿੱਖਿਆ ਅਤੇ ਜਦੋਂ ਵੀ ਮੈਨੂੰ ਜ਼ਰੂਰਤ ਪੈਂਦੀ ਹੈ ਮੈਂ ਪੜ੍ਹਨ ਲੱਗ ਜਾਂਦਾ, ਮੈਂ ਪੜ੍ਹਨਾ ਦੁਬਾਰਾ ਨਹੀਂ ਸਿੱਖਿਆ। ਹੁਣ ਕੋਈ ਵੀ ਡਾਕਟਰ ਹੈ, ਇੰਜੀਨੀਅਰ ਹੈ, ਜਦੋਂ ਉਹ ਬਣਦਾ ਉਹਨੂੰ ਸਮਾਂ ਲੱਗਦਾ, ਉਹ ਟਾਈਮ ਲੱਗਦਾ, ਪਰ ਇੱਕ ਵਾਰ ਜਦੋਂ ਉਹ ਡਾਟਾ ਤੁਹਾਡੇ ਅੰਦਰ ਬਣ ਗਿਆ ਤਾਂ ਫਿਰ ਉਹ ਸਾਰੀ ਜ਼ਿੰਦਗੀ ਵਾਸਤੇ, ਸਾਰੇ ਜਨਮ ਵਾਸਤੇ ਕੰਮ ਕਰਨ ਲੱਗ ਜਾਂਦਾ। ਇਹ ਮਨ ਦਾ ਉਹ ਹਿੱਸਾ ਹੈ, ਇਹੀ ਉਹ ਟੈਕਨੀਕ ਹੈ ਜਿਹਦੇ ਨਾਲ ਤੁਹਾਡਾ ਅਗਲਾ ਜਨਮ ਬਣਦਾ। ਕਿਉਂਕਿ ਇਹਨਾਂ ਸਾਰੇ ਅਨੁਭਵਾਂ ਦੇ ਨਾਲ ਜਿਹੜੀ ਜ਼ਿੰਦਗੀ ਤੁਹਾਡੀ ਜ਼ਿੰਦਗੀ 'ਚ ਇਹਦੇ ਨਾਲ ਜਿਹੜੀ ਚੀਜ਼ ਤੁਹਾਨੂੰ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਮੇਨ ਲੱਗਦੀ ਹੈ ਉਹ ਪੈਸਾ ਹੈ, ਪਰਿਵਾਰ ਹੈ, ਸੰਸਾਰ ਹੈ, ਜਾਂ ਤੁਸੀਂ ਆਪਣਾ ਆਪ ਹੋ, ਉਹਦਾ ਫਿਰ ਸਿਮਰਨ ਚੱਲਣ ਲੱਗ ਜਾਂਦਾ। ਇਹ ਇੱਕ ਲੰਬੀ ਗੱਲ ਹੈ, ਸਿਮਰਨ ਕਿਸ ਤਰ੍ਹਾਂ ਚੱਲਦਾ, ਕਿਸ ਤਰ੍ਹਾਂ ਬਣਦਾ, ਇਸ 'ਤੇ ਆਪਾਂ ਪੂਰੀ ਵੀਡੀਓ ਕਰਾਂਗੇ। ਕਰਮਾਂ 'ਤੇ ਪੂਰੀ ਵੀਡੀਓ ਕਰਾਂਗੇ, ਅਲੱਗ-ਅਲੱਗ ਕਰਮਾਂ 'ਤੇ ਅਸੀਂ ਕਿਵੇਂ ਉਹਨਾਂ ਨੂੰ ਸਹੀ ਕਰ ਸਕਦੇ ਹਾਂ, ਕਿਵੇਂ ਸਾਡੀ ਜੂਨ ਸਹੀ ਹੋ ਸਕਦੀ ਹੈ। ਪਰ ਅੱਜ ਅਸੀਂ ਪਹਿਲਾਂ ਇਹਨੂੰ ਦੇਖਾਂਗੇ, ਵੀਡੀਓ ਲੰਬੀ ਨਾ ਹੋ ਜੇ। ਉਹ ਜਿਹੜਾ ਡਾਟਾ ਕੰਮ ਕਰ ਰਿਹਾ, ਜਿਹਨੇ ਤੁਹਾਨੂੰ ਡਰਾਈਵਰ ਬਣਾਇਆ, ਜਿਹਨੇ ਤੁਹਾਨੂੰ ਇੰਜੀਨੀਅਰ ਬਣਾਇਆ, ਜਿਹਨੇ ਤੁਹਾਨੂੰ ਪਾਇਲਟ ਬਣਾਇਆ, ਉਸੇ ਡਾਟੇ ਨੇ ਤੁਹਾਨੂੰ ਜਾਨਵਰ ਬਣਾਉਣਾ, ਉਸੇ ਡਾਟੇ ਨੇ ਤੁਹਾਨੂੰ ਦੇਵਤਾ ਬਣਾਉਣਾ। ਹੁਣ ਉਹ ਇੱਕ ਹੀ ਤਰ੍ਹਾਂ ਡਾਟਾ ਕੰਮ ਕਰਦਾ, ਇੱਕ ਹੀ ਉਹਦੀ ਜਗ੍ਹਾ ਜਿੱਥੇ ਉਹ ਅਚੇਤਨ ਦੇ ਵਿੱਚ ਸੇਵ ਹੁੰਦਾ, ਉਹ ਤੁਹਾਨੂੰ ਬਹੁਤ ਕੁਛ ਬਣਾਉਂਦਾ। ਜਦੋਂ ਤੁਸੀਂ ਬੜੇ ਜ਼ਿਆਦਾ ਜਿਹੜੇ ਕਰੈਕਟਰ ਪਲੇਅ ਕਰ ਰਹੇ ਹੋ, ਇਹ ਸਾਰੇ ਕਰੈਕਟਰ ਪਲੇਅ ਕਰਦੇ ਹੋਏ ਟਾਈਮ ਤੁਹਾਡੇ ਅੰਦਰ ਇੱਕ ਸਿਮਰਨ ਚੱਲ ਰਿਹਾ, ਔਰ ਉਹ ਜਿਹੜੀ ਇੱਕ ਚੀਜ਼ ਸੇਮ ਸਾਰੇ ਕਰਮਾਂ ਨੂੰ ਕਰਦੇ ਹੋਏ ਚੱਲ ਰਹੀ ਹੈ। ਮੈਂ ਸਕੂਲ ਜਾ ਰਿਹਾ, ਕਿਤੇ ਜਾ ਰਿਹਾ, ਮੇਰਾ ਸਾਰਾ ਧਿਆਨ ਬੱਚਿਆਂ 'ਚ ਹੈ, ਮੈਂ ਕਿਤੇ ਜਾ ਰਿਹਾ, ਮੇਰਾ ਸਾਰਾ ਧਿਆਨ ਬਿਜ਼ਨਸ 'ਚ ਹੈ। ਤੁਸੀਂ ਦੇਖਿਆ ਹੋਣਾ ਬਹੁਤ ਬੰਦੇ ਕਦੇ ਰਿਸ਼ਤੇਦਾਰੀਆਂ ਜਾਂ ਯਾਰਾਂ ਦੋਸਤਾਂ ਨੂੰ ਇਸ ਕਰਕੇ ਟਾਈਮ ਨਹੀਂ ਦਿੰਦੇ ਕਿਉਂਕਿ ਬਿਜ਼ਨਸ ਦੀ ਵਜ੍ਹਾ ਕਰਕੇ ਉਹਨਾਂ ਕੋਲ ਟਾਈਮ ਨਹੀਂ ਹੁੰਦਾ। ਇੱਥੋਂ ਇਹ ਪਤਾ ਲੱਗਦਾ ਉਹਦੀ ਜ਼ਿੰਦਗੀ 'ਚ ਸਿਮਰਨ ਚੱਲ ਕਿੱਦਾਂ ਦਾ ਰਿਹਾ। ਕੋਈ ਬੰਦਾ ਮਤਲਬ ਜਿੱਥੇ ਮਰਜ਼ੀ ਸਾਰਾ ਦਿਨ ਸੰਸਾਰ ਦਾ ਕੰਮ ਕਰਦਾ, ਪਰ ਉਹਨੇ ਆਪਣਾ ਇੱਕ ਨਿਯਮ ਰੱਖਿਆ, ਉਹ ਸਵੇਰ ਸ਼ਾਮ ਇੱਕ ਧਾਰਮਿਕ ਜਗ੍ਹਾ 'ਤੇ ਜਾਂਦਾ।
ਸਿਮਰਨ ਉਹ ਹੈ ਜਿੱਥੇ ਤੁਹਾਡਾ ਧਿਆਨ ਟਿਕਿਆ ਹੋਇਆ। ਤੁਸੀਂ ਕਰ ਕੀ ਰਹੇ ਹੋ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪਰਮੇਸ਼ਰ ਕੋਈ ਭਾਸ਼ਾ ਨਹੀਂ ਜਾਣਦਾ, ਪਰਮਾਤਮਾ ਨੂੰ ਕੋਈ ਭਾਸ਼ਾ ਨਹੀਂ ਆਉਂਦੀ। ਤੁਸੀਂ ਕਿਸੇ ਨੂੰ ਕਹਿ ਰਹੇ ਹੋ, ਮੈਨੂੰ ਤੇਰੇ ਮਤਲਬ ਬੜਾ ਅੱਛਾ ਲੱਗਾ, ਤੇਰੇ ਆਉਣ ਨਾਲ ਬੜੀ ਖੁਸ਼ੀ ਹੋਈ, ਤੇਰੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗ ਰਿਹਾ, ਔਰ ਅੰਦਰੋਂ ਤੁਸੀਂ ਇਹ ਸੋਚ ਰਹੇ ਹੋ ਕਿ ਇਹਨੇ ਮੇਰਾ ਟਾਈਮ ਖਰਾਬ ਕਰਦਾ ਯਾਰ, ਮੈਂ ਕਿਤੇ ਜ਼ਰੂਰੀ ਕੰਮ ਜਾਣਾ ਸੀਗਾ, ਐਦਾਂ ਹੋ ਗਿਆ। ਔਰ ਕੁਦਰਤ ਜਿਹੜੀ ਚੀਜ਼ ਨੂੰ ਪਹਿਚਾਣਦੀ ਹੈ, ਉਹ ਤੁਹਾਡੀ ਕੰਪਨ ਹੈ। ਅਸੀਂ ਔਰੇ ਤੇ ਕੁਝ ਵੀਡੀਓ ਕਰੀਆਂ ਇਸੇ ਚੈਨਲ ਤੇ।